ਗਰੰਟੀਆਂ ਦਿੱਤੀਆਂ, ਉਹ ਗਰੰਟੀਆਂ ਪੂਰੀਆਂ ਕੀਤੀਆਂ ਪੰਜਾਬ ਦੀਆਂ?
ਕਿਹੜੀ ਗਰੰਟੀ?
ਤੁਹਾਨੂੰ ਕੀ ਲੱਗਦਾ, ਗਰੰਟੀ ਕਿਹੜੀ ਪੂਰੀ ਕੀਤੀ ਹੈ?
ਇੱਕ ਵੀ ਗਰੰਟੀ ਨਹੀਂ ਪੂਰੀ ਕੀਤੀ।
ਉਹ ਕਹਿੰਦੇ ਬਿੱਲ
ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੇ ਬਿੱਲ ਤਾਂ ਹੀ ਮਾਫ ਕੀਤੇ, ਉਹਨੇ ਕੀ ਕੀਤਾ?
ਕਿ ਇਹ ਪਿਛਲੀ ਸਰਕਾਰ ਦੇ ਕੰਡੇ ਖਿਲਾਰੇ ਦੇ ਜਿਹਨੂੰ ਇਕੱਠੇ ਕਰਦੇ ਪਏ ਆ।
ਇਹ ਸਾਰੀ ਉਮਰ, ਜਿਵੇਂ ਹੁਣ ਸਾਡਾ ਮੰਤਰੀ ਕਹਿੰਦਾ ਵੀ ਮੈਨੂੰ ਤੇ ਰੋਡ ਜਿਹੜੇ ਆ ਵਿਰਾਸਤ 'ਚ ਟੁੱਟੇ ਦੇ ਮਿਲੇ ਆ, 3.5, 3.75 ਸਾਲ ਤੈਨੂੰ ਬਣੇ ਵੀ ਹੋਏ ਆ, ਤੇਰੀ ਵਿਰਾਸਤ ਮੁੱਕੀ ਨਹੀਂ? ਜਿਹੜੇ ਕੋਈ ਦੋ ਚਾਰ ਰੋਡ ਬਣੇ ਨੇ, ਇਹਨੇ ਥੋੜ੍ਹੇ ਬਣਾਏ ਨੇ, ਉਹ ਤੇ ਪੀਐਮਵਾਈ ਰੋਡ ਬਣੇ ਨੇ, ਇਹ ਰੋਡ ਪੀਐਮਵਾਈ ਹੈ। ਪੰਜਾਬ ਨੂੰ ਬਿਲਕੁਲ ਬੇੜਾ ਗਰਕ ਕਰਨਾ।
ਮੇਰਾ ਹਲਕਾ ਮੇਰਾ ਪਰਿਵਾਰ, ਐਸੀ ਕਹਿਣਾ ਭੋਆ ਹਲਕਾ ਦੇ ਸਾਬਕਾ ਵਿਧਾਇਕ ਜੋਗਿੰਦਰਪਾਲ ਹੋਣਾਂ ਦਾ। ਅੱਜ ਸਾਡੇ ਨਾਲ ਜੁੜੇ ਆ ਸਾਬਕਾ ਵਿਧਾਇਕ ਭੋਆ ਤੋਂ ਜੋਗਿੰਦਰਪਾਲ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ 2027 ਦੇ ਚੁਣਾਵਾਂ ਦੀ ਕੀ ਤਿਆਰੀਆਂ ਇਹਦੇ ਵੱਲੋਂ ਕੀਤੀਆਂ ਜਾਇਆ ਕਰਦੀਆਂ ਹੈ। ਨਮਸਕਾਰ ਸਰ।
ਨਮਸਕਾਰ।
ਹਾਂ ਸਰ, 2027 ਦੀ ਚੁਣਾਵਾਂ ਦੀ ਕੀ ਤਿਆਰੀ ਕੀਤੀ ਜਾਏਗੀ ਹੈ? ਤੁਹਾਡੇ ਪਾਸੋਂ ਵਿਸ਼ੇਸ਼ ਵਿਸ਼ੇਸ਼ ਰੈਲੀਆਂ ਵੀ ਕੀਤੀ ਜਾਇਆ ਕਰਦੀਆਂ ਆ, ਬਲਾਕ ਜੋੜੋ ਤੇ ਕਾਂਗਰਸ ਜਿੱਤੋ, ਤੇ ਉਹ ਰੈਲੀ ਦਾ ਕੀ ਕਾਰਨ ਹੈਗਾ ਸਰ?
ਦੇਖੋ, ਕੋਈ 2027 ਦੀ ਤਿਆਰੀ ਕਰ ਰਿਹਾ। ਮੈਂ ਤੇ ਜਦੋਂ ਭੋਏ ਚ ਆਇਆ, 12 ਚ ਆਇਆ, ਤੇ ਮੈਂ ਤੇ ਤਿਆਰੀ 'ਚ ਹੀ ਹਾਂ। ਮੈਂ ਕਦੇ ਵੀ ਨਹੀਂ ਕੋਈ ਫਰਕ ਰੱਖਿਆ। ਫਿਰ ਮੈਂ ਤਿਆਰੀ ਇਹ ਹੈ, ਮੈਂ ਆਪਣੇ ਹਲਕੇ ਦਾ ਸੇਵਾਦਾਰ ਹਾਂ। ਔਰ ਮੈਂ ਐਵੇਂ ਨਹੀਂ ਸਲੋਗਨ ਬੋਲਿਆ ਵੀ ਮੇਰਾ ਹਲਕਾ ਮੇਰਾ ਪਰਿਵਾਰ। ਬੇਸਿਕਲੀ ਮੇਰਾ ਪਰਿਵਾਰ ਹੈ। ਕੋਈ ਮੈਨੂੰ ਬੰਦਾ ਦੱਸ ਦੇ ਕਿ ਸੱਤਾ 'ਚ 5 ਸਾਲ ਰਿਹਾ, ਮੈਂ ਕਦੀ ਕਿਤੇ ਬਾਹਰ ਗਿਆ? ਮੈਂ ਗਿਆ ਹੀ ਨਹੀਂ, ਮੇਰਾ ਦਿਲ ਹੀ ਨਹੀਂ ਕਰਦਾ। ਕੋਈ ਮੈਨੂੰ ਕਹਿ ਦੇ ਵੀ ਕੋਈ ਸ਼ਿਮਲੇ ਚਲ ਗਿਆ, ਕੋਈ ਕਹਿ ਦੇ ਧਰਮਸ਼ਾਲਾ ਚਲ ਗਿਆ, ਮੈਂ ਗਿਆ ਹੀ ਨਹੀਂ। ਮੇਰਾ ਹਲਕਾ, ਮੇਰਾ ਪਰਿਵਾਰ, ਮੈਂ ਇਹਨਾਂ 'ਚ ਹੀ ਖੁਸ਼ ਹਾਂ।
ਸਰ, ਕਿਉਂ ਕਿਹਾ ਜਾਂਦਾ ਕਿ ਹਲਕਾ ਭੋਆ ਦੇ ਜਿਹੜੇ ਜੋਗਿੰਦਰਪਾਲ ਹੈਗੇ, ਗਰੀਬਾਂ ਦੇ ਮਸੀਹਾ ਕਿਉਂ ਕਿਹਾ ਜਾਂਦਾ ਹੈ? ਕੀ ਕਾਰਨ ਹੈਗਾ ਮਸੀਹਾ ਕਹਿਣ ਦਾ? ਲੋਕਾਂ ਦੀ ਕਾਫੀ ਆਵਾਜ਼ ਹੈਗੀ ਕਿ ਗਰੀਬਾਂ ਦਾ ਮਸੀਹਾ ਹੈਗੇ ਆ।
ਇਹ ਲੋਕਾਂ ਦਾ ਵਰਸ਼ਨ ਆ, ਮੇਰਾ ਤੇ ਹੈ ਨਹੀਂ। ਮੇਰਾ ਤੇ ਇੱਕੋ ਹੀ ਹੈ, ਕੋਈ ਗਰੀਬ ਗੁਰਬਾ ਆਉਂਦਾ ਹੈ, ਮੇਰੇ ਕੋਲ ਜਿੰਨੀ ਉਹਦੀ ਮਦਦ ਹੁੰਦੀ ਮੈਂ ਕਰ ਦਿੰਦਾ, ਚਾਹੇ ਕੁੜੀ ਨੇ ਪੜ੍ਹਨਾ ਹੋਏ, ਚਾਹੇ ਕੁੜੀ ਕੋਈ ਐਡਮਿਸ਼ਨ ਲੈਣੀ ਹੋਏ, ਚਾਹੇ ਕੋਈ ਬਜ਼ੁਰਗ ਬਿਮਾਰ ਹੈ, ਉਹਨੂੰ ਹਸਪੀਟਲ 'ਚ ਦਾਖਲ ਕਰਾਉਣਾ।
ਸਰ, ਕਿਆ ਤੁਹਾਨੂੰ ਚੰਗਾ ਲੱਗਦਾ ਜੀ ਲੋਕਾਂ ਦੀ ਮਦਦ ਕਰਦੇ ਹੋ? ਕਿੰਨਾ ਕੁ ਤੁਹਾਨੂੰ ਦਿਲ ਨੂੰ ਚੰਗਾ ਲੱਗਦਾ ਹੈ?
ਮੈਂ ਤੇਰੇ ਸਾਹਮਣੇ ਹੀ ਹਾਂ। ਜੇ ਅੱਜ ਮੈਂ ਹਾਰਟ ਨਵਾਂ ਪਵਾ ਕੇ ਆ ਗਿਆ, ਇਹ ਸਾਰਾ ਸ਼੍ਰੇਅ ਇਹ ਇਹਨਾਂ ਗਰੀਬ ਲੋਕਾਂ ਨੂੰ ਮੈਂ ਦਿੰਦਾ, ਆਪਣੇ ਹਲਕੇ ਦੇ ਲੋਕਾਂ ਨੂੰ ਦਿੰਦਾ, ਜਿਨ੍ਹਾਂ ਨੇ ਦੁਆ ਕੀਤੀ ਤੇ ਮੈਂ ਬਚ ਕੇ ਆ ਗਿਆ।
ਸਰ, ਜਿੱਦਾਂ ਹੁਣ 2027 ਦੇ ਚੁਣਾਵ ਹੈਗੇ ਆ ਸਰ, ਕੀ ਤੁਹਾਡੇ ਵੱਲੋਂ ਜੇ ਤਿਆਰੀਆਂ ਕੀਤੀ ਜਾਏਗੀਆਂ? ਆਪਣੇ ਜਿਹੜੇ ਕਿਹਾ ਜਾਂਦਾ ਕਿ ਕੁਛ ਹਲਕਾ ਭੋਆ ਦੇ ਕੁਛ ਇੱਦਾਂ ਕਾਂਗਰਸੀ ਵੀ ਹੈਗੇ ਜਿਹੜੇ ਥੋੜ੍ਹੇ ਜਿਹੇ ਰੁੱਸੇ ਹੋਏ ਦੇ ਆ, ਕਿ ਉਹਨਾਂ ਨੂੰ ਜੋੜਿਆ ਜਾਏਗਾ ਨਾਲ ਹੁਣ?
ਦੇਖੋ, ਮੈਂ ਤੇ ਕਿਸੇ ਨਾਲ ਨਹੀਂ ਰੁੱਸੇ ਦਾ। ਮੈਂ ਤੇ ਹਰ ਇੱਕ ਨੂੰ ਬੁਲਾਣਾ, ਹਰ ਇੱਕ ਕੋਲ ਮੈਂ ਜਾਣਾ। ਹੁਣ ਸਾਡੇ ਉਹ ਚੌਧਰੀ ਮਿਹਰ ਸਿੰਘ ਜੀ ਨੇ, ਉਹਨਾਂ ਦੇ ਪੁੱਤਰ ਦੇ ਵਿਆਹ 'ਚ ਮੈਂ ਗਿਆ, ਮਿਲਦੇ ਨੇ, ਹਾਲ ਚਾਲ ਪੁੱਛੀਦਾ। ਮੇਰੇ ਨਾਲ ਤੇ ਕੋਈ ਰੁੱਸਿਆ ਹੈਗਾ, ਲੇਕਿਨ ਮੈਂ ਕਿਸੇ ਨਾਲ ਨਹੀਂ ਰੁੱਸਿਆ। ਸਾਡੇ ਉਹ ਪੁਰਾਣੇ ਬਜ਼ੁਰਗ ਨੇ, ਮਾਸਟਰ ਸ਼ੇਰ ਸਿੰਘ ਜੀ, ਮੇਰਾ ਪੂਰਾ ਪਿਆਰ ਆ ਉਹਨਾਂ ਨਾਲ। ਫਿਰ ਜਿਹੜੇ ਜਿਹੜੇ ਵੀ ਪੁਰਾਣੇ, ਮੈਂ ਤੇ ਵੈਸੇ ਉਹਨਾਂ ਦੀ ਬੜੀ ਕਦਰ ਕਰਦਾ।
ਸਰ, ਸਾਡੇ ਇੱਥੋਂ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਹੈਗੇ ਆ, ਉਹਨਾਂ ਦਾ ਵੀ ਕਹਿਣਾ ਹੈਗਾ ਕਿ ਜਿਹੜੀ ਹੁਣ ਕਾਂਗਰਸ ਦੀ ਵਿਸ਼ੇਸ਼ ਰੈਲੀ ਕੀਤੀ ਗਈ ਹੈ, ਉਹ ਰੈਲੀ ਬਿਲਕੁਲ ਇੱਕ ਫਲੋਪ ਰੈਲੀ ਕੀਤੀ ਗਈ ਹੋਈ ਹੈ। ਕੀ ਕਹਿਣਾ ਹੈਗਾ ਉਹ?
ਤੇਰਾ ਕੈਮਰਾ ਵੀ ਚੱਲ ਰਿਹਾ ਇੱਥੇ।
ਜੀ, ਜੀ।
ਤੂੰ ਹੀ ਮੈਨੂੰ ਦੱਸ ਦੇ ਯਾਰ, ਕਿਆ ਫੇਲ ਚੱਲ ਰਹੀ, ਫੇਲ ਹੀ ਰੈਲੀ?
ਸਰ, ਮੇਰਾ ਨਹੀਂ ਕਹਿਣਾ ਹੈਗਾ, ਉਹ ਮੰਤਰੀ ਸਾਹਿਬ ਦਾ ਕਹਿਣਾ ਹੈਗਾ।
ਤੇ ਮੰਤਰੀ ਸਾਹਿਬ ਤੇ ਕੁਝ ਵੀ ਕਹਿ ਸਕਦਾ, ਕੋਈ ਝੂਠਿਆਂ ਦੀ ਸਰਕਾਰ ਹੈ, ਝੂਠਿਆਂ ਦੀ ਪਾਰਟੀ ਹੈ, ਜਿਹਦਾ ਨਿਸ਼ਾਨ ਹੀ ਨਹਿਸ਼ ਹੈ। ਮਾਂ ਕਹਿੰਦੀ ਹੁੰਦੀ ਸੀ ਕਿ ਪੁੱਤਰ, ਨੂੰਹਾਂ ਨੂੰ ਕਹਿਣਾ ਕਿ ਝਾੜੂ ਫੇਰ ਕੇ ਨਾ ਇਹਨੂੰ ਖੜਾ ਨਹੀਂ ਕਰਨਾ, ਕਲੇਸ਼ ਪੈ ਜਾਂਦਾ।
ਪਰ ਉਹ ਝਾੜੂ ਖੜਾ ਕਰਦੇ ਆ।
ਉਹ ਝਾੜੂ ਖੜਾ ਕਰਦੇ ਆ, ਉਹ ਹੈ ਹੀ ਕਲੇਸ਼ ਆ ਉਹ, ਉਹਦੇ ਸੂਬੇ ਵਾਸਤੇ ਕਲੇਸ਼ ਹੈ। ਰਹਿੰਦਾ ਖੁੰਦਾ ਜਿਹੜਾ ਕਲੇਸ਼ ਸੀ, ਉਹ ਦਿੱਲੀ ਵਾਲਾ ਵੀ ਇੱਥੇ ਆ ਗਿਆ। ਇਹਨਾਂ ਪੰਜਾਬ ਨੂੰ ਬਿਲਕੁਲ ਬੇੜਾ ਗਰਕ ਕਰਨਾ। ਤੇ ਮੈਂ ਤੇ ਭਗਵੰਤ ਮਾਨ ਅੱਗੇ ਅਪੀਲ ਕਰਦਾ ਕਿ ਮੁੱਖ ਮੰਤਰੀ ਜੀ, ਤੁਸੀਂ ਆਪਣੀ ਜ਼ਮੀਰ ਜਗਾਓ ਤੇ ਆਪਣੀ ਪਾਵਰ ਦਾ ਜਿਹੜਾ ਪ੍ਰਯੋਗ ਹੈ, ਉਹ ਸਹੀ ਤਰੀਕੇ ਨਾਲ ਕਰੋ। ਬਾਹਰ ਦੇ ਭਈਆਂ ਦੇ ਅੱਗੇ ਨਾ ਝੁਕੋ, ਬਾਹਰ ਦੇ ਬੰਦਿਆਂ ਨੂੰ ਇੱਥੇ ਕਿਉਂ ਵੜਨ ਦਿੰਦੇ ਹੋ ਤੁਸੀਂ? ਠੀਕ ਹੈ, ਸਾਡੀ ਪਾਰਟੀ ਵੀ ਹੈ, ਸਾਡੀ ਰਾਸ਼ਟਰੀ ਪਾਰਟੀ ਹੈ, ਸਾਡੀ ਵੀ ਉੱਥੇ ਹੈਗੇ ਨੇ ਰਾਹੁਲ ਗਾਂਧੀ ਜੀ ਨੇ, ਖੜਗੇ ਜੀ ਨੇ, ਸੋਨੀਆ ਗਾਂਧੀ ਹੈ, ਪ੍ਰਿਯੰਕਾ ਗਾਂਧੀ ਹੈ। ਉਹ ਤੇ ਨਹੀਂ ਜੋ ਸਟੇਟਾਂ ਦੇਣੀਆਂ ਠੀਕ ਹੈ, ਇੰਟਰਫੇਅਰ ਕਰਦੇ ਆ, ਉਹ ਤੇ ਪਾਰਟੀ ਹੈ, ਉਹਨਾਂ ਤੇ ਇਹ ਕਹਿਣਾ ਹੀ ਹੈ ਵੀ ਯਾਰ ਕਿਸੇ ਨਾਲ ਬੇਇਨਸਾਫੀ
ਸਰ, ਆਪ ਵਾਲਿਆਂ ਦਾ ਵੀ ਕਹਿਣਾ ਹੁੰਦਾ ਕਿ ਅਸੀਂ ਵੱਡੇ ਮਗਰਮੱਛ ਫੜੇ। ਇਹ ਮੈਂ ਕੁਛ ਦੇਰ ਤੁਹਾਡੇ ਪਹਿਲਾਂ ਨਾ ਫੜੇ, ਉਹ ਵੀ ਕਹਿੰਦੇ ਕਿ ਜੋਗਿੰਦਰਪਾਲ ਨੂੰ ਭੋਏ 'ਚੋਂ ਵੱਡਾ ਮਗਰਮੱਛ ਫੜਿਆ। ਜੇ ਅੱਜ ਕਿਉਂ ਪਿਛਲੇ ਦਿਨ ਦੀ ਗੱਲ ਕਰੀਏ, ਮਤਲਬ ਕਿ ਇੱਕ ਮਜੀਠੀਆ ਨੂੰ ਵੀ ਫੜਿਆ ਗਿਆ, ਉਹ ਵੀ ਕਹਿੰਦੇ ਕਿ ਵੱਡਾ ਮਗਰਮੱਛ ਫੜਿਆ ਗਿਆ।
ਦੱਸੋ ਮੈਨੂੰ ਕਿ ਮੈਨੂੰ ਕਹਿੰਦੇ ਮਗਰਮੱਛ ਫੜਿਆ।
ਹਾਂ, ਬਿਕਰਮਜੀਤ ਮਜੀਠੀਆ ਨੂੰ ਵੀ ਕਹਿੰਦੇ ਮਗਰਮੱਛ ਫੜ ਲਿਆ।
ਮੈਂ ਉੱਥੇ ਹੀ ਆਣਾ।
ਜੀ।
ਤੁਸੀਂ ਦੱਸੋ ਮੇਰੇ, ਮੈਂ ਬਾਹਰ ਹੀ ਫਿਰਾਂ, ਮੇਰੇ ਕੋਲ ਕੀ ਲੱਭਣਾ? ਇਹ ਤੇ ਐਵੇਂ ਬਦਨਾਮੀ ਕਰਨੀ ਹੈ ਤੇ ਮੈਂ ਤੇ ਨਹੀਂ ਪਿੱਛੇ ਹਟਣਾ। ਮੈਂ ਵੀ ਹਾਈ ਕੋਰਟ 'ਚ ਠੋਕਣਾ ਇਹਨਾਂ ਨੂੰ, ਸੁਪਰੀਮ ਕੋਰਟ 'ਚ ਠੋਕਣਾ ਤੇ ਮੇਰੀ ਇਹਨਾਂ ਇਨਸਲਟ ਕੀਤੀ ਹੈ। ਮੈਂ ਇੱਕ ਬਿਜ਼ਨਸਮੈਨ ਹਾਂ ਯਾਰ, ਮੈਂ ਕੋਈ, ਕਹਿੰਦੇ ਸਰਗਣਾ, ਕਾਹਦਾ ਸਰਗਣਾ ਬਈ? ਮੈਂ ਸਟੋਨ ਕ੍ਰੈਸ਼ਰ ਦਾ, ਮੈਨੂੰ ਕਹਿ ਸਕਦੇ ਨੇ ਕਿ ਉਹਦਾ ਮਾਸਟਰ ਹੈ, ਉਹਦਾ ਕਹਿ ਕੇ ਕਹਿ ਸਕਦੇ ਨੇ। ਮੈਨੂੰ ਇਹ ਥੋੜ੍ਹਾ ਕਹਿ ਸਕਦੇ ਮੈਂ ਮਾਈਨਿੰਗ ਮਾਫੀਆ ਜਾਂ ਫਲਾਣਾ ਹੈ। ਮੈਂ ਜੇ ਮਾਈਨਿੰਗ ਕਰਦਾ ਸੀ ਤੇ ਮੈਂ ਮਾਈਨਿੰਗ ਪੈਸੇ ਦੇ ਕੇ ਕਰਦਾ ਸੀ। ਬਿਜਲੀ ਦਾ ਬਿੱਲ ਮੈਂ ਦੇਣ ਡਿਆ, GST ਮੈਂ ਦੇਣ ਡਿਆ, ਇਨਕਮ ਟੈਕਸ ਮੈਂ ਦੇਣ ਡਿਆ, ਇੰਪਲਾਈ ਮੈਂ ਦਿੱਤੀ ਦੀ ਹੈ, ਫਿਰ ਮੈਂ ਕਾਹਦਾ ਸਰਗਣਾ ਬਈ?
ਸਰ, ਤੁਹਾਨੂੰ ਕੀ ਲੱਗਦਾ ਕਿ ਹੁਣ ਜਿਹੜੀ ਮਾਈਨਿੰਗ ਮਾਫੀਆ ਜਿਹੜਾ ਖਤਮ ਹੋ ਚੁੱਕਿਆ ਭੋਏ ਹਲਕੇ 'ਚ?
ਬਿਲਕੁਲ ਕੋਈ ਖਤਮ ਨਹੀਂ ਹੋਏਗਾ। ਧੜਾ ਧੜ ਜੇ ਮਾਈਨਿੰਗ ਕਰ ਰਿਹਾ ਹੈ, ਇਹੋ ਹੀ ਲਾਲੂ ਕਰਦਾ ਪਿਆ ਹੈ। 50% ਪੈਸਾ ਸਿੱਧੇ ਲਈ ਕਰਦਾ ਹੈ। ਮੈਂ ਸਾਬਤ ਕਰਾਂਗਾ ਆਉਣ ਵਾਲੇ ਟਾਈਮ ਦੇ ਵਿੱਚ, ਮੈਂ ਇਹਦੇ ਖਿਲਾਫ ਬਹੁਤ ਕੁਛ ਹੈ ਮੇਰੇ ਕੋਲ।
ਸਰ, ਜੇ ਗੱਲ ਕਰੀਏ ਹਿਮਾਚਲ ਦਾ ਕੋਈ ਵਿਧਾਇਕ ਹੈਗਾ, ਉਹ ਜਿਹੜਾ ਭੋਏ ਦੇ ਵਿੱਚ ਆ ਕੇ ਧੜੱਲੇ ਨਾਲ ਜੇ
ਇਹਨੂੰ ਨੱਠਣ ਨੂੰ ਜਗ੍ਹਾ ਨਹੀਂ ਲੱਭਣੀ। ਯਾਰ, ਇਹ ਵਿਧਾਇਕ ਇੱਥੋਂ, ਕੀ ਨਾਂ ਦਾ, ਰਣਵੀਰ ਸਿੰਘ ਨਿੱਕਾ, ਉਹ ਹੈ ਇੱਥੋਂ ਨੂਰਪੁਰ ਦਾ ਲੁੱਟਣ ਡਿਆ ਜਿਹੜਾ। ਇਹਨਾਂ ਲੋਕਾਂ ਨੂੰ ਤੇ ਸ਼ਰਮ ਹੀ ਨਹੀਂ ਕਿ ਆਪਣਾ ਪੰਜਾਬ ਬੇੜਾ ਗਰਕ ਕਰ ਦਿੱਤਾ।
ਤੁਹਾਨੂੰ ਲੱਗਦਾ
ਹਿਮਾਚਲ ਨੂੰ ਰਜਾ ਤਾ, J&K ਨੂੰ ਰਜਾ।
ਤੁਹਾਨੂੰ ਲੱਗਦਾ ਕਿ ਆਪ ਦੇ ਮੰਤਰੀ ਹੋ ਕੇ ਤੇ ਹਿਮਾਚਲ ਦੇ ਐਮਐਲਏ ਬੀਜੇਪੀ ਦੇ ਰਲੇ ਮਿਲੇ ਹੋਏ ਦੋਨੇ?
ਰਲੇ ਹੋਏ ਰਲਿਆ ਹੋਇਆ ਨਾਲ। ਮੈਨੂੰ ਪਿੱਛੇ ਉਹ ਮਿਲਿਆ ਮੁੰਡਾ ਰਣਵਿਜੇ, ਉਹ ਕੀ ਨਾਂ ਉਹਦਾ, ਰਣਵੀਰ ਸਿੰਘ ਨਿੱਕਾ। ਮੈਨੂੰ ਕਹਿੰਦਾ, ਮੈਂ ਕਿਹਾ ਜੀ ਤੇਰੇ ਨਾਲ ਮੇਰੀ ਗੱਲ ਹੋ ਗਈ ਕਿ ਚਲੋ ਸਹਿਯੋਗ ਨਾਲ ਚਲੋ ਸਾਰੇ ਤੁਸੀਂ, ਤੇ ਕਿਸੇ ਨੂੰ ਤੰਗ ਨਹੀਂ ਕਰਨਾ। ਜੇ ਲੋਕਾਂ ਨੂੰ ਮਾੜੀ ਮੋਟੀ ਡਿਮਾਂਡ ਪੈਂਦੀ ਹੈ ਰੇਤੇ ਰੂਤੇ ਦੇ ਤੂੰ ਕਰ ਰੇਤਾ, ਤੇ ਜਿਹੜੀ ਲੀਗਲ ਆ ਉਹ ਚਲਾ ਤੂੰ। ਤੇ ਮੈਂ ਕਿਹਾ ਫੇਰ ਤੂੰ ਚੱਲ ਗਿਆ ਮੰਤਰੀ ਕੋਲ, ਮੰਤਰੀ ਕਿਹਾ ਪਰਵਾਹ ਨਾ ਕਰ। ਕਹਿੰਦਾ ਨਹੀਂ ਮੰਤਰੀ ਫਿਰ ਤੁਹਾਨੂੰ ਪਤਾ ਵੀ ਮੇਰਾ ਭਈਆ ਵੀ ਹੈ। ਤੇ ਮੈਂ ਕਿਹਾ ਜਿਹਦੇ ਨਾਲ ਤੂੰ ਗੱਲ ਕਰੇਗਾ ਨਾ, ਤੇ ਇਹ ਵੀ ਤੇਰਾ ਭਈਆ ਹੀ ਹੋਏਗਾ, ਇਹ ਵੀ ਉੱਥੇ ਵਿਆਹਿਆ ਦਾ ਹੋਏਗਾ। ਆਇਆ ਠੀਕ ਹੈ ਯਾਰ, ਤੇ ਤੂੰ ਹਾਂ, ਤੂੰ ਨੂਰਪੁਰ ਦਾ ਤੇ ਮੈਂ ਇੱਥੋਂ ਦਾ, ਇੰਦੌਰੇ ਦਾ।
ਬਾਕੀ ਸਾਡੂ ਸਾਡੂ ਹੋ ਗਏ ਫਿਰ।
ਹੁਣ ਸੀਮਾ ਵੀ ਉੱਥੋਂ ਦੀ ਇੰਦੌਰੇ ਦੀ ਹੈ। ਇਹ ਇਤਫਾਕ ਹੈ ਯਾਰ।
ਤੇ ਸਰ,
ਵਿਨੋਦ ਦੀ ਕਿਸਮਤ ਚੰਗੀ, ਉਹ ਜਨਾਨੀ ਉੱਥੋਂ ਲੈ ਆਇਆ। ਇਹਦੀ ਕਿਸਮਤ ਚੰਗੀ, ਇਹ ਵੀ ਜਨਾਨੀ ਉੱਥੋਂ ਲੈ ਆਇਆ। ਮੇਰੀ ਵੀ ਕਿਸਮਤ ਚੰਗੀ, ਤੇ ਮੈਂ ਵੀ ਜਨਾਨੀ ਉੱਥੋਂ ਲੈ ਆਇਆ। ਸਾਡੇ ਵਾਸਤੇ ਤਾਂ ਲਕਸ਼ਮੀ ਹੈ ਯਾਰ। ਇਹ ਮੋਹਿਮਾ ਸਾਨੂੰ ਕੋਈ ਝੱਲਣ ਵਾਲਾ ਸੀ, ਐਮਐਲਏ ਬਣਾਉਣ ਵਾਲਾ ਸੀ? ਕਿਹਨੇ ਬਣਾਉਣਾ ਸੀ? ਇਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੂੰ ਸਾਰਾ ਸ਼੍ਰੇਅ ਉਹਨੂੰ ਦੇਣਾ ਚਾਹੀਦਾ। ਸਾਡੇ ਵਾਸਤੇ ਤੇ ਬਾਬਾ ਅੰਬੇਦਕਰ ਸਾਹਿਬ ਜਿਹੜੇ ਨੇ, ਉਹ ਰੱਬ ਨੇ ਸਾਡੇ ਲਈ।
ਸਰ, ਉਹ ਮੰਤਰੀ ਦਾ ਵੀ ਕਹਿਣਾ ਹੈਗਾ ਕਿ ਚੁਣਾਵ ਹੋਇਆ ਤੇ ਇੱਕ ਟ੍ਰੇਲਰ ਸੀ, ਇਹ ਆਉਣ ਵਾਲੇ ਟਾਈਮ ਦੇ 117 17 ਸੀਟਾਂ ਪੰਜਾਬ ਦੀਆਂ ਜਿਹੜੀਆਂ ਉਹ ਆਪ ਦੀ ਝੋਲੀ 'ਚ ਪੈਣਗੀਆਂ।
ਇਹਦੀ ਕਿਸਮਤ ਚੰਗੀ, ਇਹਨੂੰ ਮੈਂ ਪੂਰੇ ਸਖਤ ਛੋਲੇ ਚਬਾ ਕੇ ਭੇਜਣਾ ਸੀ। ਆਹ ਜਿਹੜੀ ਮਿਊਨਿਸਪੈਲਿਟੀ ਹੈ, ਉਹਦੇ 'ਚ ਮੈਂ ਇਹਨੂੰ ਬਰੰਗ ਭੇਜਣਾ ਸੀ, ਪਰ ਉਹ ਕਿਸਮਤ ਇਹਦੀ ਚੰਗੀ ਵੀ ਮੈਨੂੰ ਕੋਈ ਪ੍ਰੋਬਲਮ ਆ ਗਈ ਤੇ ਉਹਦੇ ਕਰਕੇ ਮੈਂ ਨਹੀਂ ਰਿਹਾ, ਨਹੀਂ ਤੇ ਮੈਂ ਅੱਠ ਸੀਟਾਂ ਜਿੱਤਣੀਆਂ ਸੀ। ਇਹ ਕਹਿਣ ਨੂੰ ਜੋ ਮਰਜ਼ੀ ਕਹੇ, ਇਹਦਾ ਦੇਖ ਜਿਹੜੇ ਬਾਈਟ ਪਾਉਂਦਾ ਕੋਈ ਜਾਂ ਤੁਸੀਂ ਇੰਟਰਵਿਊ ਲੈਂਦੇ ਹੋ, ਉਹਦੇ ਥੱਲੇ ਕਮੈਂਟ ਜਿਹੜੇ ਆਉਂਦੇ ਆ, ਤਾਂ ਮੰਤਰੀ ਜੇ ਮੇਰੇ ਵਰਗਾ ਬੰਦਾ ਹੁੰਦਾ ਤੇ ਮੈਂ ਦੂਜੇ ਦਿਨ ਹੀ ਆਤਮ ਹੱਤਿਆ ਕਰਕੇ ਮਰ ਜਾਣਾ ਸੀ। ਜਿੰਨੇ ਕਮੈਂਟ ਗੰਦੇ ਤੇਰੇ ਖਿਲਾਫ ਨੇ, ਮੈਂ ਬੜਾ ਹੈਰਾਨ ਆ ਵੀ ਤੇਰੇ ਬੱਚੇ ਕਿਵੇਂ ਝੱਲਦੇ ਨੇ ਇਹ ਕੰਮ ਨੂੰ ਬਈ। ਤੈਨੂੰ ਤਾਂ ਸ਼ਰਮ ਆਉਣੀ ਚਾਹੀਦੀ ਹੈ। ਤੈਨੂੰ ਤੇ ਇਹੋ ਜਿਹੇ, ਜਿੱਦਾਂ ਤੂੰ ਸਿੰਗੜਾ ਨਾਲ ਜਾ ਕੇ ਕਦੀ ਉਹਦੇ ਨਾਲ ਮਜੀਠੀਏ ਨਾਲ, ਕਦੀ ਸਿੰਗੜਾ ਨਾਲ ਤੂੰ ਉਹਦੇ ਨਾਲ ਖਹਿਰੇ ਨਾਲ, ਤੂੰ ਪਾਸਕੂ ਵੀ ਨਹੀਂ ਉਹਨਾਂ ਦੇ।
ਉਹ ਕਹਿੰਦੇ ਕਿ ਅਸੀਂ ਪੰਜਾਬ ਵਿੱਚ
ਕਿਹੜਾ ਸਰਗਨਾ ਫੜਿਆ ਨਾ? ਸਭ ਝੂਠੇ। ਕਿਹੜਾ ਸਰਗਨਾ ਫੜਿਆ? ਤੂੰ ਇਹ ਦੱਸੋ, ਜਿਹੜਾ ਰੌਲਾ ਪਿਆ ਜੀ, ਉਹ ਮਜੀਠੀਏ ਘਰ ਰੇਡ ਹੋ ਗਈ ਹੈ, ਮਜੀਠੀਏ ਘਰ ਰੇਡ ਹੋ ਗਈ ਹੈ, ਚਿੱਟੇ ਦੀ, ਫਲਾਣੇ ਦੀ, ਢੀਂਗੜੇ ਦੀ। ਮਗਰੋਂ ਨਿਕਲਿਆ ਕਿ ਜਦੋਂ FIR ਦੀ ਕਾਪੀ ਬਾਹਰ ਆਈ, ਉਹਦੇ 'ਚ ਉਹਨੇ ਕਿਹਾ ਵੀ ਆਏ ਤੋਂ ਵੱਧ ਸੰਪਤੀ ਬਣਾਈ ਦੀ ਹੈ। ਇਹ ਕਿਹੜੇ ਕੇਸ ਹੈ? ਉਹਦੇ ਅੱਜ ਤੋਂ 10 ਸਾਲ ਪਹਿਲੇ ਸੁਪਰੀਮ ਕੋਰਟ ਨੇ ਉਹਨੂੰ ਬਰੀ ਕੀਤਾ ਉਹਦੇ ਚੋਂ।
ਜਿਹੜਾ ਜਿਹੜਾ ਬੰਦਾ ਇਹਦੇ ਖਿਲਾਫ ਬੋਲੇਗਾ, ਉਹਦੇ ਤੇ ਇਹਨਾਂ ਪਰਚਾ ਦੇਣਾ ਦੇਣਾ, ਆਵਾਜ਼ ਦਬਾਉਣੀ ਹੈ। ਨਾ ਮਜੀਠੀਏ ਨੇ ਆਵਾਜ਼ ਆਪਣੀ ਕਲੋਜ਼ ਕਰਨੀ ਉਹ, ਨਾ ਇਹਦੀ ਆਵਾਜ਼ ਖਹਿਰੇ ਨੇ ਕਲੋਜ਼ ਕਰਨੀ ਉਹ। ਜਿੰਨਾ ਮਰਜ਼ੀ ਤੰਗ ਕਰ ਲੈਣ ਉਹਨਾਂ ਨੂੰ, ਉਹਨਾਂ ਠੋਕਣਾ ਹੀ ਠੋਕਣਾ ਉਹਨਾਂ ਨੂੰ।
ਸਰ, ਉਹ ਕਹਿੰਦੇ ਕਿ ਅਸੀਂ ਗਰੰਟੀਆਂ ਦਿੱਤੀਆਂ, ਉਹ ਗਰੰਟੀਆਂ ਪੂਰੀਆਂ ਕੀਤੀਆਂ ਪੰਜਾਬ ਦੇ ਵਿੱਚ।
ਕਿਹੜੀ ਗਰੰਟੀ?
ਤੁਹਾਨੂੰ ਕੀ ਲੱਗਦਾ, ਗਰੰਟੀਆਂ ਕਿਹੜੀ ਪੂਰੀ ਕੀਤੀਆਂ ਪੰਜਾਬ?
ਇੱਕ ਵੀ ਗਰੰਟੀ ਨਹੀਂ ਪੂਰੀ ਕੀਤੀ।
ਉਹ ਕਹਿੰਦੇ ਬਿੱਲ ਮਾਫ਼
ਮਾਲਕਾਂ ਦਾ ਮਸ਼ਹੂਰੀ ਕੰਪਨੀ ਦੇ ਬਿੱਲ ਤਾਂ ਅਸੀਂ ਮਾਫ ਕੀਤੇ ਤੇ ਇਹਨੇ ਕੀ ਕੀਤਾ? ਇਹਨੇ ਤਾਂ ਖਰਾਬ ਕੀਤਾ। ਤੂੰ ਮੈਨੂੰ ਇਹ ਦੱਸ, ਜਿਹੜਾ ਬੰਦਾ ਸਰਕਾਰ ਨੂੰ ਟੈਕਸ ਦਿੰਦਾ ਹੈ, ਸਰਕਾਰ ਚਲਾਉਂਦਾ ਹੈ, ਤੇ ਯਾਰ ਜੇ ਤੁਹਾਡੇ ਕੋਲ ਬਿਜਲੀ ਫ੍ਰੀ ਹੈ, ਚਲ ਗਰੀਬ ਆਦਮੀ ਦੀ ਬਿਜਲੀ ਫ੍ਰੀ ਕੀਤੀ, ਤੇ ਜਿਹੜਾ ਦੂਜਾ ਬੰਦਾ ਉਹਨੂੰ ਥੋੜ੍ਹੇ ਰੇਟ ਘੱਟ ਕਰੋ। ਉਹ ਕੀਤਾ ਨਹੀਂ ਚੰਨੀ ਨੇ? ਚੰਨੀ ਨੇ 3 ਰੁਪਏ ਯੂਨਿਟ ਰੇਟ ਉਹਦਾ ਵੀ ਘਟਾ ਦਿੱਤਾ।
ਉਹ ਕਹਿੰਦੇ ਕਿ ਅਸੀਂ ਇਹ ਕੱਚੇ ਮੁਲਾਜ਼ਮ ਪੱਕੇ ਕੀਤੇ ਆ, 50,000 ਨੌਕਰੀ ਵੀ ਦਿੱਤੀ ਨਵੀਂ ਇੱਕ।
ਕੁਛ ਨਹੀਂ ਦਿੱਤੀ। ਤੂੰ ਦੱਸ ਯਾਰ, ਤੂੰ ਪ੍ਰੈਸ ਰਿਪੋਰਟਰ ਇੱਥੋਂ ਦਾ, ਤੂੰ ਹੀ ਦੱਸ ਦੇ ਮੈਨੂੰ ਕਿ ਜ਼ਿਲ੍ਹੇ ਪਠਾਨਕੋਟ 'ਚ ਇੱਕ ਬੰਦਾ ਮੈਨੂੰ ਦੱਸ ਪਤਾ ਇਹਨੂੰ ਨੌਕਰੀ ਦਿੱਤੀ ਹੈ ਭਗਵੰਤ ਮਾਨ ਨੇ। ਹੋਰ ਖਾਂਦੇ ਪੈਪਸੀ ਫੈਕਟਰੀ 'ਚ ਤੇ ਲੈਟਰ ਲੈ ਆਉਂਦੇ ਤੇ ਉਹਦੀ ਫੋਟੋ ਲਾ ਆਉਂਦੇ ਆ, ਤਾਂ ਇਹਨੂੰ ਨੌਕਰੀ ਦਿੱਤੀ ਹੈ ਜੀ। ਸਭ ਝੂਠੇ, ਨੰਬਰ 1। ਮੈਂ ਇਹ ਤੁਹਾਨੂੰ ਦੱਸ ਦਿੰਦਾ, ਮੈਨੂੰ ਨਹੀਂ ਪਤਾ ਵੀ ਕਿਹੜੀ ਪਾਰਟੀ ਨੇ ਜਿੱਤਣਾ, ਮੈਨੂੰ ਇਹ ਪਤਾ ਵੀ ਆਪ ਪਾਰਟੀ ਨੇ ਨਹੀਂ ਲੱਭਣਾ।
ਸਰ, ਇਹਨਾਂ ਦਾ ਵੀ ਕਹਿਣਾ ਹੈਗਾ ਕਿ ਇਹ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਆ, ਇਹ ਰੰਗਲਾ ਪੰਜਾਬ, ਰੰਗਲਾ ਪੰਜਾਬ ਬਣਾਵਾਂਗੇ।
ਬੇਟਾ, ਤੂੰ ਮੈਨੂੰ ਦੱਸ, 17 ਤੋਂ ਲੈ ਕੇ 22 ਤੱਕ ਕਾਂਗਰਸ ਦੀ ਸਰਕਾਰ ਰਹੀ, ਚਾਹੇ ਕੈਪਟਨ ਰਿਹਾ, ਚਾਹੇ ਚਰਨਜੀਤ ਚੰਨੀ ਰਿਹਾ, ਕੋਈ ਗੈਂਗਸਟਰ ਹੈ ਸੀ?
ਤੁਹਾਨੂੰ ਕੀ ਲੱਗਦਾ, ਰੰਗਲਾ ਪੰਜਾਬ ਬਣੇਗਾ?
ਕੋਈ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੁੰਦੀ ਸੀ? ਕੋਈ ਜੇਲ੍ਹਾਂ ਦੇ ਵਿੱਚ ਬੰਦਾ ਮਾਰਿਆ ਜਾਂਦਾ ਸੀ? ਕੋਈ ਕਿਸੇ ਨੂੰ ਫਿਰੌਤੀ ਲਈ ਹੁੰਦੀ ਸੀ? ਕੁਛ ਵੀ ਨਹੀਂ, ਸਾਰੇ ਆਰਾਮ ਨਾਲ ਚੱਲਦੇ ਸੀ। ਇਹਨਾਂ ਤੇ ਗਦਰ ਪਾਤਾ।
ਉਹ ਕਹਿੰਦੇ ਕਿ ਇਹ ਪਿਛਲੀ ਸਰਕਾਰਾਂ ਦੇ ਕੰਡੇ ਖਿਲਾਰੇ ਦੇ ਜਿਹਨੂੰ ਇਕੱਠੇ ਕਰਦੇ ਪਏ ਆ।
ਇਹ ਸਾਰੀ ਉਮਰ ਜੀ, ਹੁਣ ਸਾਡਾ ਮੰਤਰੀ ਕਹਿੰਦਾ ਵੀ ਮੈਨੂੰ ਤੇ ਰੋਡ ਜਿਹੜੇ ਆ ਵਿਰਾਸਤ 'ਚ ਟੁੱਟੇ ਦੇ ਮਿਲੇ ਆ, 3.5, 3.75 ਸਾਲ ਤੈਨੂੰ ਬਣੇ ਦੇ ਹੋਏ ਆ, ਤੇਰੀ ਵਿਰਾਸਤ ਮੁੱਕੀ ਨਹੀਂ? ਜਿਹੜੇ ਕੋਈ ਦੋ ਚਾਰ ਰੋਡ ਬਣੇ ਨੇ, ਇਹਨੇ ਥੋੜ੍ਹੇ ਬਣਾਏ ਨਾ, ਉਹ ਤੇ ਪੀਐਮਵਾਈ ਰੋਡ ਬਣੇ ਨੇ, ਇਹ ਰੋਡ ਪੀਐਮਵਾਈ ਹੈ। ਮੈਂ ਇਹਦੀ ਪਲੇਟ ਦੇ ਦੇਣਾ ਤੁਹਾਨੂੰ।
ਸਰ, ਹੁਣ ਜਿੱਦਾਂ ਕਿ 2027 ਦੇ ਚੁਣਾਵਾਂ ਨੂੰ ਕੀ ਹਲਕਾ ਭੋਆ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਤੁਸੀਂ ਆਪਣੇ ਵੱਲੋਂ?
ਦੇਖੋ, ਮੈਂ ਤੇ ਕਹਿਣਾ ਚਾਹੁੰਦਾ ਵੀ ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਤੁਸੀਂ ਕਿਹਨੂੰ ਵੋਟ ਪਾਉਣਾ, ਕਿਹਨੂੰ ਨਹੀਂ ਪਾਉਣਾ। ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਇੱਕ ਇਨਸਾਨ ਨੂੰ ਵੋਟ ਪਾਓ, ਜਿਹੜਾ ਇਨਸਾਨ ਰੱਬ ਨੂੰ ਮੰਨਦਾ ਹੋਏ, ਜਿਹੜਾ ਇਨਸਾਨ ਰੱਬ ਦੇ ਬਣਾਏ ਹੋਏ ਲੋਕਾਂ ਨਾਲ ਪਿਆਰ ਕਰਦਾ ਹੋਏ, ਜਿਹੜਾ ਬੰਦਾ ਕਰਪਟ ਨਾ ਹੋਏ, ਜਿਹੜੇ ਬੰਦੇ ਦੇ ਅੰਦਰ ਕੋਈ ਗਿਆਨ ਨਾ ਹੋਏ, ਉਹੋ ਜਿਹੇ ਬੰਦਾ ਨਹੀਂ ਬਣਾਉਣਾ ਚਾਹੀਦਾ। ਜਿਹੜਾ ਬੰਦਾ ਇੱਕ ਬਿਲਕੁਲ ਠੀਕ ਕੰਮ ਕਰਦਾ ਹੋਏ, ਦੇਸ਼ ਦੀ ਸੇਵਾ ਕਰਨ ਵਾਲਾ ਹੋਏ, ਸੂਬੇ ਦੀ ਸੇਵਾ ਕਰਨ ਵਾਲਾ ਹੋਏ, ਪਿੰਡਾਂ ਦੀ ਨੁਹਾਰ ਬਦਲਣ ਵਾਲਾ ਹੋਏ, ਉਹੋ ਜਿਹੇ ਬੰਦੇ ਨੂੰ ਬਣਾਉਣਾ ਚਾਹੀਦਾ। ਆਪੇ ਸਾਰਾ ਦੇਸ਼ ਠੀਕ ਹੋ ਜਾਣਾ, ਭ੍ਰਸ਼ਟਾਚਾਰ ਬਿਲਕੁਲ ਖਤਮ ਹੋ ਜਾਣਾ।
ਇਹ ਸੀ ਸਾਡੇ ਨਾਲ ਹਲਕਾ ਭੋਆ ਤੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਜੀ। ਉਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਉਹ ਵੋਟਾਂ ਦੀ ਅਪੀਲ ਨਹੀਂ ਕਰਦੇ ਲੋਕਾਂ ਨੂੰ ਕਿ ਮੈਨੂੰ ਵੋਟ ਪਾਓ। ਉਹ ਕਹਿੰਦੇ ਕਿ ਜਿਹੜੇ ਚੰਗਾ ਕੰਮ ਕਰਦੇ ਆ ਜਾਂ ਹਲਕੇ ਨੂੰ ਨੁਹਾਰ ਬਦਲਣਗੇ, ਉਹਨਾਂ ਨੂੰ ਜ਼ਰੂਰ ਅੱਗੇ ਕੋਈ ਮੌਕਾ ਦਿੱਤਾ ਜਾਣਾ ਚਾਹੀਦਾ। 2027 'ਚ ਉਹਨਾਂ ਨੂੰ ਜ਼ਰੂਰ ਐਮਐਲਏ ਬਣਾ ਕੇ ਤੇ ਭੇਜਣਾ ਚਾਹੀਦਾ ਵਿਧਾਨ ਸਭਾ 'ਚ। ਮੈਂ ਚਲੋ ਗੱਲਬਾਤ ਕਰਦੇ ਹਾਂ ਕਿਸੇ ਹੋਰ ਐਪੀਸੋਡ ਨਾਲ, ਕਿਸੇ ਹੋਰ ਨਾਲ। ਇਸ ਤੱਕ ਤੋਂ ਦਿਓ ਮੈਨੂੰ ਇਜਾਜ਼ਤ। ਮੈਂ ਸ਼ਮੀ ਸਨੋਤਰਾ, HULCHAL PUNJAB DEE, ਪਠਾਨਕੋਟ।